ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਜੈ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਔਰ ਆਪ ਜੀ ਨੂੰ ਪਤਾ ਹੈ ਕਿ ਜਿਹੜਾ 30 ਤਰੀਕ ਨੂੰ ਸੰਤ ਸੰਮੇਲਨ ਹੋਣ ਜਾ ਰਿਹਾ, ਉਸ ਸਬੰਧ ਦੇ ਵਿੱਚ ਅਸੀਂ ਸਾਰੀ ਸਮੁੱਚੀ ਟੀਮ ਜਿਹੜੀ ਹੈਗੀ ਆ, ਅੱਜ ਆਪ ਜੀ ਦੇ ਰੂਬਰੂ ਹੋਏ ਆ। ਔਰ ਇਸ ਦੇ ਵਿੱਚ ਇਹ ਹੈ ਕਿ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਹੈਗਾ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਔਰ ਸੰਤਾਂ ਮਹਾਂਪੁਰਸ਼ਾਂ ਦੇ ਜਿਹੜੇ ਹੈਗੇ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਆਪਾਂ ਨਿੱਘਾ ਸਵਾਗਤ ਕਰਨਾ, ਕਿਉਂਕਿ ਸਾਡੇ ਧਰਮ ਗੁਰੂ ਨੇ ਔਰ ਸਾਡੇ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੇ ਚੇਅਰਮੈਨ ਵੀ ਆ ਸਾਡੇ ਮਹਾਰਾਜ ਜੀ। ਔਰ ਜਿਹੜਾ ਹੈਗਾ ਉਸ ਦਿਨ ਸਟੈਚੂ ਦਾ ਨਿਰਮਾਣ ਜਿਹੜਾ ਅਧੀਨ ਜਿਹੜਾ ਸੀਗਾ, ਉਹਨੂੰ ਸਥਾਪਿਤ ਕਰਨਾ ਸਟੈਚੂ ਨੂੰ ਔਰ ਮਹਾਰਾਜ ਜੀ ਨੇ ਜਿਹੜਾ ਹੈਗਾ ਉਹਨਾਂ ਦਾ ਉਦਘਾਟਨ ਕਰਨਾ ਉਸ ਚੀਜ਼ ਨੂੰ, ਪਾਰਕ ਦਾ। 1.5 ਕਨਾਲ ਜਗ੍ਹਾ ਦੇ ਵਿੱਚ ਜਿਹੜਾ ਕਾਫੀ ਲੰਬੇ ਸਮੇਂ ਤੋਂ ਇਹ ਲਟਕਿਆ ਪਿਆ ਸੀ ਮਸਲਾ ਔਰ ਇਹਨੂੰ ਸਾਰਿਆਂ ਦੇ ਆਪ ਜੀ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਇਹਨੂੰ ਨਿਪੇਰੇ ਚੜਾਇਆ ਗਿਆ। ਔਰ ਥੋੜਾ ਜਿਹਾ ਇੱਕ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜਾ ਉੱਥੇ ਕਾਫੀ ਲੰਬੇ ਸਮੇਂ ਤੋਂ ਪ੍ਰਵਾਸੀ ਮਜ਼ਦੂਰਾਂ ਨੇ ਰੇਹੜੀਆਂ ਲਾਈਆਂ ਸੀਗੀਆਂ, ਉਹ ਵੀ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦੀਆਂ ਸੀ ਕਿ ਇਹਨਾਂ ਨੂੰ ਜਿਹੜਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ, ਕਿਉਂਕਿ ਸਾਡੇ ਮਹਾਂਪੁਰਸ਼ਾਂ ਨੇ ਉੱਥੇ ਪਹੁੰਚਣਾ ਆ ਔਰ ਇਹ ਨਾ ਹੋਵੇ ਵੀ ਉੱਥੇ ਕੋਈ ਜਿਹੜਾ ਹੈਗਾ ਕੰਜਸਟਡ ਮਾਹੌਲ ਹੋਵੇ। ਉਹ ਸਾਡੀ ਜਿਹੜੀ ਜਗ੍ਹਾ ਹੈਗੀ, ਉਹ ਪੰਚਾਇਤ ਦੀ ਜਗ੍ਹਾ ਆ, ਉਹ ਜਿਹੜੀ ਇਨਕਰੋਚਮੈਂਟ ਹੋਈ ਉਹ ਆ, ਉਹਨੂੰ ਜਿਹੜਾ ਹੈਗਾ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਕਿ ਉਹਨੂੰ ਜਲਦੀ ਤੋਂ ਜਲਦੀ 30 ਤਰੀਕ ਤੋਂ ਪਹਿਲਾਂ ਖਾਲੀ ਕਰਾਇਆ ਜਾਵੇ। ਇਹ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦਾ।
30 ਤਰੀਕ ਦੀ ਟਾਈਮਿੰਗ ਕੀ ਹੈ ਜੀ?
30 ਤਰੀਕ ਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 3 ਵਜੇ ਤੱਕ ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜਾ ਹੈਗਾ ਚੱਲਣਾ ਔਰ ਉਹਦੇ ਵਿੱਚ ਲੰਗਰ ਦੀ ਵਿਵਸਥਾ ਕੀਤੀ ਗਈ ਹੈ ਸਾਰਿਆਂ ਲਈ, ਚਾਹ ਪਾਣੀ ਦਾ, ਪਕੌੜਿਆਂ ਦਾ ਲੰਗਰ ਜਿਹੜਾ ਹੈਗਾ ਉਹ ਚੱਲਣਾ।
ਮੂਰਤੀ ਸਥਾਪਨਾ ਉਹ ਕਿੰਨੇ ਵਜੇ ਕੀਤੀ ਜਾਊਗੀ?
ਉਹ ਸਵੇਰ ਨੂੰ ਜਦੋਂ ਮਹਾਂਪੁਰਸ਼ਾਂ ਨੇ ਆਉਣਾ, ਉਸ ਤੋਂ ਬਾਅਦ ਸਟਾਰਟਿੰਗ ਦੇ ਵਿੱਚ ਪਹਿਲਾਂ ਇਹਦਾ ਉਦਘਾਟਨ ਕੀਤਾ ਜਾਊਗਾ, ਉਸ ਤੋਂ ਬਾਅਦ ਫਿਰ ਅੱਗੇ ਜਿਹੜਾ ਹੈਗਾ ਨੈਕਸਟ ਪ੍ਰੋਗਰਾਮ ਜਿਹੜਾ ਸੰਤ ਸੰਮੇਲਨ ਦਾ ਉਹ।
ਜੈ ਗੁਰਦੇਵ, ਧੰਨ ਗੁਰਦੇਵ। ਸਾਰੀ ਸੰਗਤ ਦੇ ਚਰਨਾਂ ਵਿੱਚ ਹੁਸ਼ਿਆਰਪੁਰ ਵਾਸੀਆਂ ਨੂੰ ਬੇਨਤੀ ਆ, ਜਿਹੜੀਆਂ ਵੀ ਸੰਗਤਾਂ Dera Sachkhand Ballan ਵਿਖੇ ਸੇਵਾ ਲੈ ਕੇ ਜਾਂਦੀਆਂ ਹੁਸ਼ਿਆਰਪੁਰ ਤੋਂ, ਉਹਨਾਂ ਨੂੰ ਬੇਨਤੀ ਆ ਕਿ ਮਹਾਰਾਜ ਜੀ ਨੇ ਹੁਸ਼ਿਆਰਪੁਰ ਆਉਣਾ ਆ। ਆਪਾਂ ਜਿਹੜੀਆਂ ਬੱਲਾਂ ਜਾਣ ਵਾਲੀਆਂ ਸੰਗਤਾਂ ਆਪਣੇ ਆਪਣੇ ਦਿਨ ਦੇ ਉੱਪਰ ਤਾਂ ਜਾਂਦੀਆਂ ਹੀ ਆ, ਪਰ 30 ਤਰੀਕ ਤੋਂ ਪਹਿਲਾਂ ਪਹਿਲਾਂ ਜਾ ਕੇ ਉਹ ਜਿਹੜਾ ਸਫਾਈ ਅਭਿਆਨ ਹੋਣਾ, ਜਿਹੜਾ ਪਰਿਵਾਰ ਇਹ ਪ੍ਰੋਗਰਾਮ ਜਾਂ ਜਥੇਬੰਦੀ ਪ੍ਰੋਗਰਾਮ ਕਰਾ ਰਹੀ ਆ, ਉਹਨਾਂ ਦੇ ਸਹਿਯੋਗ ਦੇ ਵਿੱਚ ਜਿਹੜੀਆਂ ਸਾਡੀਆਂ ਹੁਸ਼ਿਆਰਪੁਰ ਤੋਂ ਸੰਗਤਾਂ ਡੇਰਾ ਬੱਲਾਂ ਜਾਂਦੀਆਂ ਆ, ਉਹ ਜਾ ਕੇ ਆਪਣਾ ਉੱਥੇ ਕਾਰਜ ਆਰੰਭਣ ਤੇ ਸਫਾਈ ਮੁਹਿੰਮ ਨੂੰ ਚਲਾਉਣ ਔਰ ਜਿਹੜਾ ਮਹਾਰਾਜ ਜੀ ਨੂੰ ਇੱਥੇ ਆਉਣ ਤੇ ਆਪਾਂ ਉਹਨਾਂ ਦਾ ਵਧੀਆ ਤਰੀਕੇ ਦੇ ਨਾਲ welcome ਕਰ ਸਕੀਏ। ਮੈਂ ਹੁਸ਼ਿਆਰਪੁਰ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਚੜ੍ਹ ਕੇ ਉੱਥੇ ਸੰਤਾਂ ਦੇ ਦਰਸ਼ਨ ਕਰੀਏ ਤੇ ਸੰਗਤ ਦੇ ਦਰਸ਼ਨ ਕਰੀਏ। ਧੰਨਵਾਦ। ਮੇਰਾ ਨਾਮ ਹਰਵਿੰਦਰ ਸਿੰਘ ਹੀਰਾ।
ਕਿੰਨਾ ਕੁ ਹੈਗੇ ਅੰਦਾਜ਼ਾ, ਕਿੰਨੀ ਕੁ ਸੰਗਤ ਆ ਜਾਏਗੀ?
ਮਹਾਰਾਜ ਜੀ ਆ ਰਹੇ ਆ ਜੀ, ਸੰਗਤ ਦਾ ਤਾਂ ਹੜ੍ਹ ਹੀ ਆ ਜਾਣਾ, ਉਹਦੀ ਆਪਾਂ ਮੈਨੂੰ ਲੱਗਦਾ ਗਿਣਤੀ ਮਿਣਤੀ ਤੇ ਕਰ ਨਹੀਂ ਸਕਦੇ। ਤੇ ਬਾਕੀ ਜਦੋਂ ਮਹਾਰਾਜ ਜੀ ਆਉਂਦੇ ਤਾਂ ਸੰਗਤ ਦਾ ਹੜ੍ਹ ਆ ਜਾਂਦਾ ਆ, ਮੇਰੇ ਹਿਸਾਬ ਨਾਲ ਕੋਈ ਗਿਣਤੀ ਮਿਣਤੀ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਗੱਲ ਕਰੀਏ ਤੇ ਪ੍ਰਵਾਸੀਆਂ ਵੱਲੋਂ ਕਾਫੀ ਇਹ ਪਾਰਕ ਦੇ ਵਿੱਚ ਗੰਦਗੀ ਵਗੈਰਾ ਪਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਜਿਹੜੇ ਪ੍ਰਸ਼ਾਸਨ ਦੇ ਲਈ ਪ੍ਰਧਾਨ ਜੀ ਨੇ ਅਪੀਲ ਕਰ ਦਿੱਤੀ ਆ ਪ੍ਰਸ਼ਾਸਨ ਨੂੰ ਕਿ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਪਾਰਕ ਲਈ ਜਗ੍ਹਾ ਅਲਾਟ ਹੋਈ ਆ, ਉਹ ਸਾਨੂੰ 30 ਤਰੀਕ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਸਾਨੂੰ ਜਲਦੀ ਤੋਂ ਜਲਦੀ ਉਹ ਜਗ੍ਹਾ ਖਾਲੀ ਕਰਾ ਕੇ ਦਿੱਤੀ ਜਾਵੇ ਕਿ ਜਿਹੜਾ ਅਸੀਂ ਆਪਣਾ ਮਹਾਰਾਜ ਜੀ ਦਾ ਜਿਹੜਾ ਉੱਥੇ ਬਾਬਾ ਸਾਹਿਬ ਦਾ ਸਟੈਚੂ ਲੱਗਣਾ ਆ, ਉਹਦਾ ਪ੍ਰਬੰਧ ਵਧੀਆ ਤਰੀਕੇ ਦੇ ਨਾਲ ਕਰਕੇ ਉਹ ਸਰਕਾਰ ਨੂੰ ਲਗਭਗ ਇੱਕ ਸ਼ਹਿਰ ਦੀ ਸੁੰਦਰਤਾ ਬਣਾਉਣ ਵਾਲੀ ਗੱਲ ਆ। ਉਹ ਜਿਹੜੀ ਪਾਰਕ ਆ, ਉਹ ਕਿਸੇ ਇੱਕ ਸਮੁਦਾਇ ਜਾਂ ਇੱਕ ਖਿੱਤੇ 'ਚ ਨਹੀਂ ਆਉਣੀ, ਉਹ ਹੁਸ਼ਿਆਰਪੁਰ ਦੇ ਹਿੱਸੇ ਆਉਣੀ ਆ ਤੇ ਉਹ 'ਚ ਹੁਸ਼ਿਆਰਪੁਰ ਵਾਲਿਆਂ ਦਾ ਨਾਮ ਬਣਨਾ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਉਹਨੂੰ ਆਪਣਾ ਸਾਫ਼ ਸੁਥਰਾ।
ਸੰਗਠਨ ਵੱਲੋਂ ਸਮੁੱਚੇ ਹੁਸ਼ਿਆਰਪੁਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇੱਕ ਮਨੁੱਖਤਾ ਦੇ ਵਾਸਤੇ ਇੱਕ ਬਹੁਤ ਵਧੀਆ ਕਾਰਜ, ਜੋ ਭਾਰਤ ਦੇਸ਼ ਜੋ ਅੱਜ ਇੱਕ ਸੰਵਿਧਾਨ ਦੇ ਮਾਧਿਅਮ ਤੋਂ ਚੱਲਦਾ, ਉਸ ਸੰਵਿਧਾਨ ਨਿਰਮਾਤਾ ਦਾ ਸਟੈਚੂ ਜਿਸ ਦੀ ਓਪਨਿੰਗ ਰਵਿਦਾਸੀਆ ਸਮਾਜ ਦੇ ਧਰਮ ਗੁਰੂ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਉਹਨਾਂ ਦੇ ਕੋਲੋਂ ਕਰਵਾ ਰਹੇ ਨੇ। ਸੋ ਬਹੁਤ ਹੀ ਜ਼ਿਆਦਾ ਵਧਾਈ ਦੇ ਪਾਤਰ ਨੇ, ਕਿਉਂਕਿ ਡੇਰਾ ਸੱਚਖੰਡ ਬੱਲਾ ਵੱਲੋਂ ਹਮੇਸ਼ਾ ਹੀ ਸਮੇਂ-ਸਮੇਂ ਤੇ ਪੂਰੀ ਮਨੁੱਖਤਾ ਵਾਸਤੇ ਨਿਰਸਵਾਰਥ ਪੁਰਸ਼ਾਰਥ ਕੀਤੇ ਜਾਂਦੇ ਨੇ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਭੇਦਭਾਵ ਤੋਂ ਉੱਪਰ ਉੱਠ ਕੇ ਪੂਰੀ ਮਨੁੱਖਤਾ ਦੇ ਭਲੇ ਲਈ ਹਮੇਸ਼ਾ ਹੀ ਕਾਰਜ ਕੀਤੇ, ਚਾਹੇ ਐਜੂਕੇਸ਼ਨ ਪੱਖੋਂ ਹੋਵੇ, ਚਾਹੇ ਹੈਲਥ ਪੱਖੋਂ ਹੋਵੇ, ਸਕੂਲ ਖੋਲ੍ਹੇ ਜਾਣ, ਚਾਹੇ ਹਸਪੀਟਲ ਦੀ ਜ਼ਰੂਰਤ ਹੋਵੇ, ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਡੇਰਾ ਸੱਚਖੰਡ ਬੱਲਾ ਵੱਲੋਂ ਮੁਹੱਈਆ ਕਰਵਾਈ ਜਾਂਦੀ ਆ। ਸੋ ਉਸ ਦਿਨ 30 ਤਰੀਕ ਨੂੰ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ, ਜੋ ਸਵੇਰੇ ਮਹਾਰਾਜ ਜੀ ਇੱਥੇ 10:30, 11 ਕੁ ਵਜੇ ਤਕਰੀਬਨ ਹੁਸ਼ਿਆਰਪੁਰ ਵਿਖੇ ਪਹੁੰਚ ਜਾਣਗੇ। ਉਸ ਤੋਂ ਬਾਅਦ ਬਾਬਾ ਸਾਹਿਬ ਦੇ ਸਟੈਚੂ ਜੀ ਦੀ ਓਪਨਿੰਗ ਹੋਏਗੀ। ਓਪਨਿੰਗ ਤੋਂ ਬਾਅਦ ਸੰਤ ਮਤ ਜਿੰਨੇ ਵੀ ਸੰਤ ਮਹਾਂਪੁਰਸ਼ ਆਉਣਗੇ, ਉਹ ਪ੍ਰਵਚਨ ਕਰਨਗੇ। ਅੱਜ ਦੇਸ਼ ਦੇ ਅੰਦਰ ਜਿਹੜੀ ਵੀ ਲੜਾਈ ਜੋ ਸੰਘਰਸ਼ ਚੱਲ ਰਿਹਾ, ਉਹ ਆਇਡੈਂਟੀਟੀ ਦੀ ਲੜਾਈ ਚੱਲ ਰਹੀ ਆ, ਜਿਵੇਂ ਕਿ ਜਨਗਣਨਾ ਹੋਣ ਜਾ ਰਹੀ ਆ ਔਰ ਮਰਦਮਸ਼ੁਮਾਰੀ ਅਗਲੇ ਸਾਲ 27 ਚ ਹੋਣ ਜਾ ਰਹੀ ਆ ਔਰ 26 ਦੇ ਵਿੱਚ ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਕਾਰਜ ਜਿਹੜੇ ਆ ਹੋਣੇ ਆ। ਸੋ ਉਸ ਦੇ ਮਾਧਿਅਮ ਦੇ ਉੱਤੋਂ ਦੇਸ਼ ਦੇ ਅੰਦਰ ਜਿਵੇਂ ਜਿਵੇਂ ਵੀ ਸਾਰੇ ਹੀ ਆਪਣੇ ਆਪਣੇ ਧਰਮਾਂ ਦੀ ਗਿਣਤੀ, ਬਹੁ ਗਿਣਤੀ ਲਿਖਾਉਂਦੇ ਆ, ਕਿਉਂਕਿ ਦੇਸ਼ ਦੀ ਜੋ ਪਲੈਨਿੰਗ ਬੋਰਡ ਹੈ, ਪਲੈਨਿੰਗ ਜਿਹੜੀ ਆ ਉਹ ਇੱਕ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਓਨੀ ਉਹਨਾਂ ਦੀ ਹਿੱਸੇਦਾਰੀ, ਉਹਦੇ ਆਧਾਰ ਦੇ ਉੱਤੇ ਹੀ ਜਿਹੜਾ ਇਹ ਸਾਰੇ ਕਾਰਜ ਹੁੰਦੇ ਆ। ਸੋ ਇਸ ਤਰੀਕੇ ਨਾਲ ਮੈਂ ਸਮਾਜ ਨੂੰ ਵੀ ਅਪੀਲ ਕਰਾਂਗਾ ਕਿ ਉਸ ਦਿਨ ਆਓ, 30 ਤਰੀਕ ਨੂੰ ਸੰਤ ਸੰਮੇਲਨ ਵਿੱਚ ਪਹੁੰਚ ਕੇ ਰਵਿਦਾਸੀਆ ਧਰਮ ਦੇ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣੋ ਔਰ ਜਨਗਣਨਾ ਦੇ ਵਿੱਚ ਵੀ ਆਪਾਂ ਸਾਰਿਆਂ ਨੇ ਰਵਿਦਾਸੀਆ ਧਰਮ ਲਿਖਾਉਣਾ। ਸੋ ਇੱਕ ਮੈਂ ਬੇਨਤੀ ਛੋਟੀ ਜਿਹੀ ਕਰ ਦਿਆਂ ਕਿ ਆਉਣ ਵਾਲੇ ਸਮੇਂ 'ਚ ਸਤਿਗੁਰੂ ਰਵਿਦਾਸ ਮਹਾਰਾਜ ਦਾ 650ਵਾਂ ਜਿਹੜੀ ਜਯੰਤੀ ਆ ਰਹੀ ਆ, ਜਿਵੇਂ ਕਿ ਸਾਰੇ ਧਰਮਾਂ ਦੇ ਵਿੱਚ ਆਪਣੇ ਆਪਣੇ ਮਹਾਂਪੁਰਸ਼ਾਂ ਦੇ ਬਹੁਤ ਵਧੀਆ ਤਰੀਕੇ ਨਾਲ ਬਿਨਾਂ ਭੇਦਭਾਵ ਤੋਂ ਸਾਰੇ ਰਲ ਕੇ ਮਨਾਉਂਦੇ ਆ। ਸੋ ਮੈਂ ਸਮੁੱਚੇ ਭਾਰਤ ਵਰਸ਼ ਨੂੰ ਇਹ ਬੇਨਤੀ ਕਰਾਂਗਾ ਕਿ ਆਓ ਸਾਰੇ ਰਲ ਕੇ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦਾ 650ਵੀਂ ਜੋ ਜਯੰਤੀ ਆ, ਉਹ ਵੀ ਸਾਰੇ ਰਲ ਕੇ ਭੇਦਭਾਵ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਮਨਾਈਏ, ਤਾਂ ਜੋ ਪੂਰੇ ਦੁਨੀਆ ਨੂੰ ਇਹ ਸੰਦੇਸ਼ ਜਾਵੇ ਕਿ ਭਾਰਤ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਜਾਤ ਪਾਤ ਦੀ ਥਾਂ ਨਹੀਂ ਹੈ, ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਪਿਆਰ ਔਰ ਸਤਿਕਾਰ ਦੇ ਨਾਲ ਰਹਿੰਦੇ ਆ। ਸੋ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ 30 ਤਰੀਕ ਨੂੰ ਚੌਹਾਲ ਵਿਖੇ ਪਹੁੰਚ ਕੇ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਔਰ ਸਾਰੇ ਸੰਤ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣੋ ਔਰ ਆਪਣਾ ਜੀਵਨ ਸਫਲ ਕਰੋ ਜੀ। ਜੈ ਗੁਰਦੇਵ, ਧੰਨ ਗੁਰੂਦੇਵ ਜੀ।
ਦਾਸ ਬਲਰਾਜ ਸਿੱਧੂ, ਨੈਸ਼ਨਲ ਪ੍ਰਚਾਰਕ ਗੁਰੂ ਰਵਿਦਾਸੀਆ ਧਰਮ ਸੰਗਠਨ। ਬੇਨਤੀ ਇਹ ਆ ਕਿ ਅਸੀਂ ਸਾਡਾ ਪਿੰਡ ਜਿਹੜਾ ਆ ਕੰਢੀ ਏਰੀਏ ਦੇ ਵਿੱਚ ਚੌਹਾਲ ਪਿੰਡ ਹੈ, ਉੱਥੇ 20 ਕੁ ਸਾਲ ਤੋਂ ਕੋਈ ਇਦਾਂ ਦਾ ਏਰੀਆ ਵਧੀਆ ਬਣਿਆ ਸੀ, ਪਰ ਉੱਥੇ 20 ਕੁ ਸਾਲ ਤੋਂ ਪਾਰਕ ਇੱਕ ਪਿਆ ਸੀਗਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਨਿਰਮਾਣ ਅਧੀਨ, ਜਿਹਦੇ ਵਿੱਚ 8-10 ਸਾਲ ਤੋਂ ਕੋਈ ਆਪਣੇ ਸਾਡੇ ਵਿਜੇ ਸਾਂਪਲਾ ਜੀ ਨੇ 10 ਕੁ ਲੱਖ ਰੁਪਈਆ ਦਿੱਤਾ ਸੀ, ਲੇਕਿਨ ਉਹ ਪਤਾ ਨਹੀਂ ਕਿੱਥੇ ਗਿਆ। ਉਹ 'ਤੇ ਥੋੜ੍ਹੇ ਬਾਹਲੇ ਪੈਸੇ ਲੱਗੇ ਤੇ ਉਹ ਪਾਰਕ ਨਿਰਮਾਣ ਅਧੀਨ ਪਿਆ ਰਿਹਾ। ਹੁਣ ਅਸੀਂ ਵੀ ਪਿੰਡ ਦੇ ਵਿੱਚੋਂ ਸਾਡੇ ਸਾਬਕਾ ਸਰਪੰਚ ਜੀ ਜਸਵੰਤ ਜੀ ਹੈਗੇ ਆ, ਤੇ ਇਹਨਾਂ ਦੇ ਨਾਲ ਸਲਾਹ ਕੀਤੀ, ਹੋਰ ਪਿੰਡ ਦੇ ਮੋਹਤਬਾਰ ਜਿੰਨੇ ਵੀ ਸੀਗੇ ਉਹਨਾਂ ਨਾਲ ਸਲਾਹ ਕਰਕੇ ਤਾਂ ਅਸੀਂ ਇਹ ਪਾਰਕ ਦਾ ਜਿਹੜਾ ਸੀਗਾ ਦੁਬਾਰਾ ਨਿਰਮਾਣ ਕਰਾਉਣ ਦਾ ਕੰਮ ਜੇ ਚਾਲੂ ਕੀਤਾ। ਤੇ ਅਸੀਂ ਡੇਰਾ ਸੱਚਖੰਡ ਬੱਲਾਂ ਗਏ ਵਾ, ਉੱਥੋਂ ਮਹਾਂਪੁਰਸ਼ਾਂ ਨੇ ਵੀ ਸਾਨੂੰ ਆਸ਼ੀਰਵਾਦ ਦਿੱਤਾ ਵੀ ਤੁਸੀਂ ਪਾਰਕ ਦਾ ਕੰਮ ਜਿਹੜਾ ਕਰੋ, ਅਸੀਂ ਉਦਘਾਟਨ ਕਰਾਂਗੇ। ਤਾਂ ਅਸੀਂ ਇਹੀ ਬੇਨਤੀ ਕਰਨ ਆਏ ਆ ਸਾਰੇ ਏਰੀਏ ਨੂੰ ਵੀ ਦੁਆਬੇ ਦੇ ਵਿੱਚ ਖਾਸ ਕਰਕੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਵੀ ਆਪਾਂ ਕਿਸੇ ਦੇ ਨਾਲ ਵੀ ਕੋਈ ਫਰਕ ਨਾ ਕਰੀਏ, ਕਿਉਂਕਿ ਜਦੋਂ ਸਾਡਾ ਇੱਕ ਦੋ ਹੀ ਏਮ ਹੁੰਦੇ ਆ, ਜਦੋਂ ਕਿਤੇ ਅਸੀਂ ਮਹਾਮਾਈ ਦੇ ਕਿਤੇ ਮੇਲੇ ਹੁੰਦੇ ਆ ਚਿੰਤਪੁਰਨੀ ਰੋਡ ਤੇ, ਅਸੀਂ ਸਾਰੇ ਹੀ ਕੋਈ ਕਿਸੇ ਦਾ ਅਸੀਂ ਉਹ ਨਹੀਂ ਦੇਖਦੇ, ਧਰਮ ਨਹੀਂ ਦੇਖਦੇ ਕਿਸੇ ਦਾ ਕੋਈ, ਇਨਸਾਨੀਅਤ ਤੌਰ ਤੇ ਅਸੀਂ ਉਹ ਪੂਰਾ ਧੁਰ ਚੜਾਉਂਦੇ ਆ। ਇਸੇ ਤਰ੍ਹਾਂ ਜੇ ਕਿਤੇ ਸਾਡਾ ਸਿੱਖ ਧਰਮ ਦਾ ਕਿਤੇ ਪ੍ਰੋਗਰਾਮ ਹੁੰਦਾ, ਉਹ ਵੀ ਅਸੀਂ ਦਿਲੋਂ ਕਰ ਲੱਗ ਕੇ ਕਰਾਉਂਦੇ ਆ। ਸਾਨੂੰ ਦੋਨਾਂ ਨੂੰ ਇਹ ਅਪੀਲ ਹੈ ਸਾਰਿਆਂ ਨੂੰ ਰਲ ਮਿਲ ਕੇ ਕਿ ਆਪਾਂ ਇਹ ਜਿਹੜਾ ਹੈਗਾ 30 ਅਕਤੂਬਰ ਨੂੰ ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਆ ਵੀ ਇਹ ਇੱਕ ਪ੍ਰੋਗਰਾਮ ਨੂੰ ਆਪਾਂ ਧੁਰ ਚਾੜੀਏ। ਉੱਥੇ ਸਟੈਚੂ ਦਾ ਉਦਘਾਟਨ ਹੋਣਾ ਆ, ਉਹ ਤੋਂ ਬਾਅਦ ਸਤਸੰਗ ਹੈਗਾ। ਮਹਾਰਾਜ ਡੇਰਾ ਸੱਚਖੰਡ ਬੱਲਾ ਤੋਂ ਮਹਾਂਪੁਰਸ਼ ਆ ਰਹੇ ਆ। ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੀ ਪੂਰੀ ਟੀਮ ਜਿਹੜੀ ਆ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਉੱਦਾਂ ਹੀ ਸਾਡੇ ਨਾਲ ਹਰ ਇੱਕ ਜਿਹੜਾ ਹੈਗਾ ਬੁੱਧੀਜੀਵੀ, ਸਮਾਜ ਸੇਵਕ ਤੇ ਰਾਜਨੀਤਿਕ ਬੰਦਿਆਂ ਜਿਹੜਾ ਹੈਗਾ ਉਹਨਾਂ ਨੂੰ ਵੀ ਇਹੀ ਬੇਨਤੀ ਆ ਕਿ ਉੱਥੇ ਇੱਕ ਜਿੱਦਾਂ ਕਹਿੰਦੇ ਹੁੰਦੇ ਆ, ਐਸੇ ਰਲ ਰਹੀਏ ਮਾਧੋ ਜੈਸੇ ਮਧਪ ਮਖੀਰਾ।
ਰੁਕ ਲਓ, ਮਧੂ ਮਖੀਰਾ ਤੇ ਲੱਗ ਜਾਂਦਾ।
ਤੇ ਮਧਪ ਮਖੀਰਾ, ਤੇ ਸਾਨੂੰ ਸਾਰਿਆਂ ਨੂੰ ਇੱਕ ਮਖੀਲ ਦੀ ਮੱਖੀਆਂ ਵਾਂਗੂ ਜਿੱਦਾਂ ਉਹ ਇਕੱਠੀਆਂ ਰਹਿੰਦੀਆਂ, ਆਪਾਂ ਸਾਰਿਆਂ ਨੇ ਏਕਤਾ ਦਾ ਇੱਕ ਬਲ ਦਿਖਾਲਣਾ ਤਾਂ ਕਿ ਵਰਲਡ ਦੇ ਵਿੱਚ ਇਹ ਮੂਵੀਆਂ ਜਾਣੀਆਂ ਆ, ਸਾਰਾ ਕੁਝ ਜਾਣਾ ਆ। ਇੰਨਾ ਕਹਿੰਦੇ ਹੋਏ, ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਧੰਨਵਾਦੀ ਆ ਮੈਂ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ and doctor BR Ambedkar welfare society ਪਿੰਡ ਚੌਹਾਲ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਦਾਸ ਨੂੰ ਇਹ ਮੌਕਾ ਦਿੱਤਾ ਸੇਵਾ ਦਾ ਵਿੱਚੋਂ। ਜੈ ਗੁਰਦੇਵ, ਧੰਨ ਗੁਰਦੇਵ।
ਸਰ, ਇੱਕ ਸਾਂਪਲਾ ਜੀ ਨੇ ਗ੍ਰਾਂਟ ਦਿੱਤੀ ਹੈ, ਉਹ ਲੱਗੀ ਪੂਰੀ?
ਹਾਂਜੀ। ਉਹ ਜੀ ਸਾਨੂੰ ਇਹ ਪਤਾ ਲੱਗਾ ਵੀ ਲੱਖ 1.5 ਲੱਖ ਲੱਗਾ ਜੀ, ਬਾਕੀ ਪਤਾ ਨਹੀਂ ਗੌਰਮੈਂਟ ਨੂੰ ਵਾਪਸ ਹੋ ਗਈ, ਕਿੱਥੇ ਗਈ ਆ, ਸਾਨੂੰ ਇਹ ਨਹੀਂ ਪਤਾ। ਇਹ ਤਾਂ ਹੀ ਪਰਸਨਲ ਜਿਹੜੇ ਹੈਗੇ ਆ ਸਾਡੇ ਜਸਵੰਤ ਸਿੰਘ ਜੀ ਸਰਪੰਚ ਜੀ ਜਿਹੜੇ ਸੀਗੇ, ਇਹਨਾਂ ਨੇ ਫਿਰ ਇਹ ਚੱਕਿਆ ਵੀ ਸਾਨੂੰ ਉਹ ਗ੍ਰਾਂਟ ਦਾ ਪਤਾ ਹੀ ਨਹੀਂ ਕਿੱਥੇ ਗਈ ਆ।
ਮੌਜੂਦਾ ਸਰਪੰਚ ਜਿਹੜੇ ਹੈਗੇ ਆ, ਉਹਨਾਂ ਨੂੰ ਕੋਈ ਕੀਤੀ ਗੱਲਬਾਤ ਹੋਈ?
ਉਹ ਹੁਣ ਨਵੀਂ ਸਾਡੀ ਪੰਚਾਇਤ ਆ, ਉਹਨਾਂ ਨੂੰ ਕੁਝ ਨਹੀਂ ਪਤਾ ਨਾ, ਪੁਰਾਣਿਆਂ ਨੂੰ ਵੀ ਪਤਾ ਨਹੀਂ। ਉਹ ਕਹਿੰਦੇ ਵੀ ਸਾਡੇ ਤੇ ਪ੍ਰਬੰਧਕ ਲੱਗ ਗਏ ਸੀ, ਪਤਾ ਨਹੀਂ ਅਸੀਂ ਇਸ ਚੀਜ਼ ਨੂੰ ਗਏ ਨਹੀਂ, ਅਸੀਂ ਤਾਂ ਵੀ ਆਪ ਹੀ ਇਹ ਰਲ ਮਿਲ ਕੇ ਸਾਡੇ ਸਹਿਯੋਗ ਦੇ ਨਾਲ ਇਹ ਸਟੈਚੂ ਤਿਆਰ ਕਰ ਰਹੇ ਆ।